ਨਾਂ ਤੇ ਇਲਾਕਾ ਦੱਸੋ।
ਮੇਰਾ ਨਾਮ ਕਾਜਲ ਕੁਮਾਰ ਹੈ ਜੀ। ਮੈਂ ਧੰਨਵਾਦ ਕਰਦਾ ਹਸਪੀਟਲ ਓਮ ਪ੍ਰਕਾਸ਼ ਜੀ ਦਾ, ਜਿਨ੍ਹਾਂ ਨੇ ਸਾਡੇ ਏਰੀਏ ਦੇ ਵਿੱਚ ਕੈਂਪ ਲਾਇਆ ਔਰ ਉਹਨਾਂ ਨੇ ਦਵਾਈ ਤੱਕ ਸਾਨੂੰ ਫ੍ਰੀ ਦਿੱਤੀ, ਦਾਰੂ ਫ੍ਰੀ ਦਿੱਤਾ। ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। Thank you so much.
ਕਿੰਨੇ ਕੁ ਜਿਹੜੇ ਲੋਕ ਇੱਥੇ ਚੈੱਕਅਪ ਕਰਾਉਣ ਵਾਸਤੇ ਪੁੱਜੇ?
ਇਸ ਟਾਈਮ ਦੇ ਕਾਊਂਟਿੰਗ ਕਰੀਏ ਤਾਂ ਸਾਡੇ ਕੋਲ 60-70 ਬੰਦਿਆਂ ਦੀ ਹੋ ਚੁੱਕਾ ਹੈ ਜੀ।
ਹਾਲੇ ਲੋਕ
120 ਲੋਕ ਆਈ ਜਾ ਰਹੇ ਆ, ਜਿਵੇਂ ਜਿਵੇਂ ਪਤਾ ਲੱਗਦਾ ਇੱਕ ਦੂਜੇ ਨੂੰ ਦੱਸਦੇ ਆ ਤੇ ਫਿਰ ਆਈ ਜਾ ਰਹੇ ਆ। ਸਾਰਾ ਇਲਾਕਾ ਹੀ ਤਕਰੀਬਨ
ਲਾਭ ਉਠਾ ਰਿਹਾ।
ਲਾਭ ਉਠਾ ਰਿਹਾ।
ਹਿਊਮਨ ਹੈਲਪਲਾਈਨ ਆਰਗਨਾਈਜੇਸ਼ਨ, ਇਹ ਹਿਊਮਨ ਹੈਲਪਲਾਈਨ ਦੀ ਸਾਰੀ ਟੀਮ ਮੇਰੇ ਨਾਲ ਖੜੀ ਹੈ ਜੀ। ਪ੍ਰਧਾਨ ਕਾਜਲ ਜੀ, ਅਜੇ ਜੀ, ਸਕਿੰਦਾ ਜੀ, ਸਰਦਾਰ ਪੂਰਨ ਸਿੰਘ ਜੀ, ਬਾਬਰ, ਕਿਸ਼ੋਰ ਕੁਮਾਰ, ਅਸੀਂ ਸਾਰੇ ਹਿਊਮਨ ਹੈਲਪਲਾਈਨ ਜਿਹੜੀ ਹੈ 2016 ਦੇ ਵਿੱਚ ਸ਼ੁਰੂ ਕੀਤੀ ਸੀ ਤੇ ਅਸੀਂ ਹਜ਼ਾਰਾਂ ਦੇ ਹਿਸਾਬ ਨਾਲ ਕੈਂਪ ਲਗਾ ਚੁੱਕੇ ਹਾਂ। ਬਾਬਾ ਸਾਹਿਬ ਅੰਬੇਦਕਰ ਜੀ ਦੀ ਜਨਮ ਪੁੰਨ ਤਿਥੀ ਤੋਂ ਇਹ 61ਵਾਂ ਕੈਂਪ ਜਿਹੜਾ ਸਾਡਾ ਅੱਖਾਂ ਦਾ ਅੱਜ ਕਰਮਪੁਰਾ ਗਲੀ ਨੰਬਰ 7 ਵਿੱਚ ਲੱਗਾ ਏ, ਸਾਡੇ ਸਰਦਾਰ ਪੂਰਨ ਸਿੰਘ ਜੀ ਦੀ ਰਹਿਨੁਮਾਈ ਦੇ ਵਿੱਚ, ਜਿਨ੍ਹਾਂ ਇਸ ਕੈਂਪ ਦਾ ਪੂਰਾ ਇੰਤਜ਼ਾਮ ਕੀਤਾ ਹੈ। ਤੋ ਅੱਜ 120 ਦੇ ਕਰੀਬ ਮਰੀਜ਼ ਜਿਹੜੇ ਨੇ ਇਸ ਕੈਂਪ ਦਾ ਲਾਹਾ ਲੈ ਚੁੱਕੇ ਨੇ, ਕਿਉਂਕਿ ਕਹਿੰਦੇ ਨੇ ਅੱਖਾਂ ਹੈ ਤੇ ਜਹਾਨ ਹੈ। ਤੋ ਅੱਖਾਂ ਦੀ ਇੱਕ ਨਿਆਮਤ ਹੈ ਜੀ, ਅੱਖਾਂ ਦੀ ਤੰਦਰੁਸਤੀ ਹੈ ਤੇ ਸਾਰਾ ਸਰੀਰ ਤੰਦਰੁਸਤ ਹੈ। ਅੱਜ ਇਹ 61ਵੇਂ ਕੈਂਪ ਦੇ ਵਿੱਚ ਵੀ ਹੁੰਮ ਹੁਮਾ ਕੇ ਦੁਨੀਆ ਪਹੁੰਚੀ ਹੈ। ਤੋ ਸਾਡੇ ਨਾਲ ਬੀਬੀ ਚਰਨਜੀਤ ਕੌਰ ਜੀ, ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀ, ਅੱਜ 108 ਸਾਲਾਂ ਦੇ ਕਰੀਬ ਹੋ ਚੁੱਕੇ ਨੇ, ਤੋ ਉਹ ਵੀ ਇਸ ਕੈਂਪ ਦੇ ਵਿੱਚ ਬਿਰਾਜਮਾਨ ਨੇ। ਤੋ ਮੈਂ ਧੰਨਵਾਦ ਕਰਦਾ ਹਾਂ ਡਾਕਟਰ ਓਮ ਪ੍ਰਕਾਸ਼ ਮਾਲ ਰੋਡ ਹਸਪੀਟਲ ਵਾਲਿਆਂ ਦੀ ਟੀਮ ਦਾ, ਜਿਹੜੇ ਕਿ ਸਾਡੀ ਇੱਕ ਆਵਾਜ਼ ਦੇ ਉੱਤੇ, ਸਾਡੇ ਕਹਿਣ ਤੇ ਇਹ ਕੈਂਪ ਜਿਹੜੇ ਨੇ ਇਹ ਲਗਾ ਰਹੇ ਨੇ। ਤੋ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਸਰ, ਇਹ 'ਚ ਜਿਹੜੀਆਂ ਦਾਰੂ ਵਗੈਰਾ, ਜਿਹੜੀਆਂ ਦਵਾਈਆਂ ਵਗੈਰਾ ਅੱਖਾਂ ਦੀਆਂ, ਉਹ ਫ੍ਰੀ 'ਚ ਦਿੱਤੀਆਂ ਗਈਆਂ ਨੇ?
ਜੀ, ਅਕਸਰ ਇਹ ਦਵਾਈ ਜਿਹੜੀ ਆ ਅੱਖਾਂ 'ਚ ਪਾਉਣ ਵਾਲੀ ਅਸੀਂ ਫ੍ਰੀ ਦਿੰਦੇ ਹਾਂ, ਕਿਉਂਕਿ ਜਿਹੜੀਆਂ ਖਾਣ ਵਾਲੀਆਂ ਦਵਾਈਆਂ ਹੁੰਦੀਆਂ ਨੇ ਕਿਸੇ ਨੂੰ ਰਿਐਕਸ਼ਨ ਕਰ ਸਕਦੀਆਂ ਨੇ, ਇਸ ਕਰਕੇ ਉੱਥੋਂ ਗੁਰੇਜ਼ ਕਰਦੇ ਹਾਂ। ਇਹ ਜਿਹੜਾ ਸਾਡਾ ਕਾਰਡ ਇੱਥੋਂ ਬਣਦਾ ਹੈ ਜੀ, ਇਹ ਪੂਰੇ 1 ਮਹੀਨੇ ਵਾਸਤੇ ਵੈਲਿਡ ਹੁੰਦਾ ਹੈ। ਇਸ ਤੋਂ ਬਾਅਦ ਜਿਹੜੇ ਟੈਸਟ ਨੇ, 1800 ਦੇ ਟੈਸਟ ਬਿਲਕੁਲ ਫ੍ਰੀ ਜਿਹੜੇ ਡਾਕਟਰ ਓਮ ਪ੍ਰਕਾਸ਼ ਹਸਪੀਟਲ ਮਾਲ ਰੋਡ ਵਿੱਚ ਜਾ ਕੇ ਹੁੰਦੇ ਨੇ। ਗੱਡੀ ਲੈ ਕੇ ਜਾਂਦੀ ਹੈ ਫ੍ਰੀ, ਗੱਡੀ ਛੱਡ ਕੇ ਜਾਂਦੀ ਹੈ ਫ੍ਰੀ, ਬਿਲਕੁਲ ਫ੍ਰੀ ਆਫ ਕਾਸਟ ਹੈ ਸਾਰਾ ਕੁਝ। ਤੋ ਉੱਥੇ ਜਿਹੜੀਆਂ ਐਡਵਾਈਸ ਹੁੰਦੀਆਂ ਨੇ ਦਵਾਈਆਂ ਦੀਆਂ, ਉਹ ਅਸੀਂ ਮੁਹੱਈਆ ਕਰਵਾ ਦਿੰਦੇ ਹਾਂ।